ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਰਪੰਚ ਲੰਬੀ। ਮੈਂ ਆਪਣਾ YouTube ਤੇ ਨਵਾਂ ਚੈਨਲ ਬਣਾਇਆ ਸਰਪੰਚ ਲੰਬੀ, ਉਸ ਤੇ ਮੈਂ ਆਪਣਾ ਫਸਟ ਬਲੌਗ ਲੈ ਕੇ ਆਇਆ। ਕਮੈਂਟ ਕਰਕੇ ਜ਼ਰੂਰ ਦੱਸੋ।
ਚੈਨ ਨਾ ਕਦੀ ਤਾਂ ਹੋਰ ਵਾਲ ਜਾਈਏ ਅੰਦਰ ਕਰ ਆ ਰਿਹਾ ਪੂਰੀ ਵੀਡੀਓ ਦੇਖ।
ਮੈਂ ਕਿਹਦੇ ਕਿਹਦੇ ਕੋਲੇ ਆ?
ਮੈਂ ਆਪਾਂ ਏਦਾਂ ਕਰ ਰਹੇ ਤੇ ਦੱਸਦਾ ਯਾਰ ਤੂੰ ਪਹਿਲਾਂ ਬੈਠਾ ਤੂੰ ਨੇੜੇ ਹੋ ਨਾ ਮੇਰੇ।
ਤੂੰ ਲੈ ਮੈਂ
ਮੈਂ ਤਾਂ ਤੁਹਾਡੇ ਕੋਲ
ਇੰਨਾ ਚੰਗਾ।
ਜ਼ੀਰੋ ਪੁਆਇੰਟ ਪੰਜ ਚ ਆਉਣਗੇ ਬਈ।
ਜ਼ੀਰੋ ਪੁਆਇੰਟ ਪੰਜ ਚ ਆ ਰਹੇ ਆ।
ਵੀਡੀਓ ਸਾਫ ਆ ਰਹੀ ਹੈ?
ਵੀ ਸਾਫ ਨਹੀਂ ਹੈ, ਠੀਕ ਹੀ ਆ ਰਹੀ ਹੈ।
ਜਨਵੀ ਤੂੰ ਉੱਥੋਂ ਲਾ ਲੂ ਵੀਰੇ।
ਲਾਈਟ ਘੱਟ, ਲਾਈਟਿੰਗ ਘੱਟ ਆ ਨਾ।
ਨਹੀਂ, ਇੱਥੇ ਵੀ ਠੀਕ ਹੈ।
ਘੱਟ ਬਾਹਲੀ ਲਾਈਟ ਘੱਟ ਹੈ। ਆਹ ਗੇਟ ਖੋਲ ਦੋ। ਆਹ ਆਹ ਪੱਟ ਇੱਧਰ
ਪੜਦੇ ਫਿਰ ਬਈ ਵੀਡੀਓ ਦਾ ਵੀਡੀਓ ਦਾ ਚੈਨਲ
ਸਾਰਾ ਹੋ ਜੂਗਾ।
ਹਾਂ,
ਫਿਰ ਐਂ ਕਰਦੇ, ਇੱਕ ਮਿੰਟ ਰੁਕ, ਆਪਾਂ ਇੱਕ ਇੱਧਰ ਕਰ।
ਹਾਂ ਹਾਂ, ਇਹ ਠੀਕ ਆ, ਇਹ ਵਧੀਆ ਸੈਟਿੰਗ ਹੋਊਗੀ ਸੈਟਿੰਗ।
ਓਏ ਐਂ ਨਹੀਂ ਕਰਦੇ, ਤੂੰ ਇੱਧਰ ਕਰ।
ਆ ਸੋਫਾ ਉਧਰ।
ਸੀਨ ਚੱਲ ਰਿਹਾ, ਸਭ ਲੱਗ ਰਿਹਾ। ਨਾਲ ਹੀ ਉਲਟ ਪੁਲਟ ਹੋਣਾ ਸੀ, ਹੁਣ ਦੁਬਾਰਾ ਸ਼ੁਰੂ ਕਰ।
ਕਿਵੇਂ?
ਉਲਟ ਉਲਟ ਹੋ ਗਿਆ ਸਾਰੀ ਦਿਨ।
ਲੋਕੇਸ਼ਨ ਚੇਂਜ ਕਰਤੀ।
ਲੋਕੇਸ਼ਨ ਚੇਂਜ ਹੋ ਗਈ।
ਇੱਕ ਉੱਥੇ ਲਾ ਦੇ।
ਨਾ ਪੁੱਤ, ਪਾਸੇ ਆ।
ਇਹ ਕਿੱਧਰ ਲਾ ਲਓ ਸੋਫਾ?
ਇੱਧਰ ਲਾ ਪੁੱਤ।
ਬਸ ਬਸ, ਇਹ ਆਪ ਕੋਈ ਨਹੀਂ ਹੁੰਦਾ।
ਇੱਧਰ ਠੀਕ ਹੈ।
ਕੰਟੇ ਜੋ ਫਿਰ ਜਗ੍ਹਾ
ਇੱਧਰ ਵੀਡੀਓ ਕਿਵੇਂ ਲਾਏਗਾ ਤੂੰ?
ਤੇ
ਉਹ ਵੀ ਅੰਦਰ।
ਸੋਫਾ ਇੱਧਰ ਰੱਖੋ ਨਾ ਉੱਧਰ।
ਨਹੀਂ ਬਸ, ਤੂੰ ਟੇਬਲ ਲੈ ਲਾ ਉੱਥੇ। ਤੂੰ ਤੂੰ ਆ।
ਆ ਬੂਟ ਬਣ ਕੇ ਤਾਂ ਨਹੀਂ ਆਉਂਦੇ।
ਸਾਰੇ ਬੈਠੇ ਹੋ ਬਾਹਰੇ ਆਏ ਲੱਗਦੇ।
ਪਿੱਛੇ ਪਿੱਛੇ ਬੈਠੇ ਬੜੇ ਆਉਣ ਨਹੀਂ ਲੱਗਦੇ।
ਹੁਣ ਅਸੀਂ ਤੁਹਾਡੇ ਕੋਲ ਆਏ ਹਾਂ। ਨਹੀਂ, ਖੜੀ ਹੋ ਗਈ। ਚੱਲ ਤੈਨੂੰ ਸਾਈਡ ਤੇ ਰੱਖ ਲਈ ਬੜੀ ਤੂੰ ਹੋਰ ਜਮਾ ਤੋਂ ਲੱਗ ਜਾਂਦਾ। ਉਹ ਥੋੜੀ ਨਾ ਹੋਵੇ। ਆਪਾਂ ਹੁਣ ਇਹ ਸਿਚੁਏਸ਼ਨ ਇਹ ਹੈ ਕਿ ਹੁਣ ਅਹ, ਤੁਹਾਡੇ ਕੋਲ ਆਏ ਹੋਏ ਆ ਇਹ ਕਾਰਨ ਕਰਕੇ ਵੀ ਇੱਕ ਤਾਂ ਇਹ ਬੰਦਾ ਮੈਨੂੰ ਗੱਲ ਕਹਿ ਰਿਹਾ ਵੀ ਤੁਸੀਂ ਇੱਕ ਵਾਰੀ ਗੱਲ ਕਰ ਲਓ ਵੀ ਚੱਲ ਜੇ ਆਪਣੇ ਲਾਡੀ ਵਰਗੇ ਨਾਲ ਜਾਂਦੇ ਨੇ, ਆਪਾਂ ਲੱਭ ਲੈਂਦੇ ਹਾਂ ਇੱਕ ਵਾਰੀ, ਤੇ ਇੱਥੇ ਆ ਕੇ ਤੁਸੀਂ ਸਾਨੂੰ ਸਾਰੀਆਂ ਗਲੀਆਂ ਪਿਛਲੀਆਂ ਸੁਣਾਉਣੀਆਂ ਤੇ ਨਾਲੇ ਕਹਿ ਦੇਣਾ ਵੀ ਐਂ ਕਰਕੇ ਹਾਂ ਅਸੀਂ ਮਤਲਬ ਕਿ ਨਾਲ ਜਾਣ ਨੂੰ ਤਿਆਰ ਆ। ਦੂਆ ਤੁਸੀਂ ਵੀ ਕਹਿਣਾ ਗਾ ਵੀ ਭਾਈ ਇੱਕ ਵਾਰੀ ਆਪਾਂ ਦੇਖ ਲਈਏ ਸੁਖਪਾਲ ਵੀ ਅੱਗੇ ਪਿੱਛੇ ਜਿਵੇਂ ਹੋਊਗਾ ਆਪਾਂ ਉਹ ਕਰ ਲ ਕਰ ਲਾਂਗੇ। ਤੇ ਫਿਰ ਤੁਸੀਂ ਇਹ ਗੱਲ ਸੁਣਨੀ ਵੀ ਹੁਣ ਸਾਨੂੰ ਕਿਉਂ ਪੁੱਛਿਆ ਹੈਗਾ ਵੀ ਕਹਿੰਦਾ ਤੂੰ ਬੋਲਣਾ ਹੈ, ਹੁਣ ਸਾਨੂੰ ਕਿਉਂ ਪੁੱਛਦੇ ਹੋ, ਹੁਣ ਕੀ ਗੱਲ ਹੋ ਗਈ ਹੈ ਇਹ ਜਿਹੀ ਜਿਹੜੀ ਕਿ ਤੁਸੀਂ ਸਾਨੂੰ ਉਹ ਕਰ ਰਹੇ ਹੋ ਤੇ ਤੁਸੀਂ ਆਪਦਾ ਲਾ ਲੈਂ ਕਰ ਲੈਂਦੇ ਹੋ ਆਪਦਾ ਹਿਸਾਬ ਕਿਤਾਬ। ਠੀਕ ਹੈ, ਇਸ ਸਿਚੁਏਸ਼ਨ ਨੂੰ ਆਪਾਂ ਸੱਤ ਪੰਜ ਛੇ ਸੱਤ ਮਿੰਟ ਦੇ ਵਿੱਚ ਆਪਾਂ।
ਜਿਹੜੀ ਮੇਰੇ ਕੋਲ ਕ੍ਰੀਏਟ ਵਾਲੀ ਵੀਡੀਓ ਪਈ ਪਾਤੀ ਤੁਸੀਂ ਉਹ?
ਕਿਹੜੀ?
ਮੇਰੇ ਕੋਲ ਨਹੀਂ ਪਈ।
ਮੇਰੇ ਕੋਲ ਸੋਲਾਂ ਸਤਾਰਾਂ ਮਿੰਟ ਦੀ ਵੀਡੀਓ ਪਈ ਹੈ ਅੰਗਰੇਜ਼ ਵਾਲੀ।
ਜਿੱਥੇ ਆਂਟੀ ਜਾਂਦੀ ਹੁੰਦੀ ਉਹਦੇ ਨਾਲ ਭੂਆ ਨਾਲ ਲੱਭਣਾ।
ਹਾਂ, ਇਹ ਲੱਭ ਕੇ ਹੁਣ ਆ ਗਏ ਮਤਲਬ, ਠੀਕ ਹੈ। ਆਂਟੀ ਜਾ ਚੁੱਕੀ ਆ ਗਈ, ਇਹਨਾਂ ਨੂੰ ਨਹੀਂ ਮਿਲੇ, ਕਿਤੇ ਗੱਲਬਾਤ ਹੋ ਗਈ ਨਾ, ਪਰ ਫਿਰ ਵੀ ਅਸੀਂ ਘਰੇ ਹੋ ਗਏ, ਨੀਵੇਂ ਹੋ ਕੇ ਤੁਹਾਡੇ ਘਰੇ ਆ ਗਏ। ਤੁਸੀਂ ਹੁਣ ਸਾਨੂੰ ਅਹ, ਹੋਰ ਨੀਵਾਂ ਦਿਖਾਉਣਾ ਵੀ।
ਉਹ ਹਜੇ ਪਾਈ ਤਾਂ ਨਹੀਂ।
ਇਹ ਵਾਲੇ ਤਾਂ
ਕੈਮਰਾਮੈਨ ਜੀ ਆ ਗਏ ਸਾਡੇ।
ਹਾਂਜੀ,
ਕੈਮਰਾਮੈਨ।
ਸੀਨ ਲਾਈ ਜਾਂਦੇ ਹੈ।
ਇੱਥੇ ਲਾਏਗਾ ਇੱਥੇ ਤੱਕ ਲਾਏਗਾ।
ਤੇ ਮੈਂ ਇੱਥੇ ਬੈਠੂੰਗਾ, ਸਾਹਮਣੇ ਇੱਧਰ ਲਾਉਣਗੇ, ਇੱਧਰ ਬੈਠਣਗੇ।
ਬੋਲਾਂ।
ਦਿੱਲੀ ਪਰ
ਉਹਦਾ ਭਰਾ ਲੈ ਗਿਆ।
ਨਾ, ਮੇਰੀ ਗੱਲ ਸੁਣੋ, ਮੈਂ ਰੋਟੀ ਵਾਸਤੇ ਭੇਜਿਆ ਸੀ ਮੁੰਡੇ ਨੂੰ, ਤੁਸੀਂ ਇਹ ਘਰੋਂ ਕਿਉਂ ਪੁੱਠਾ ਮੋੜਤਾ?
ਉਹ ਤਾਂ ਤੇਰੀ ਸੱਸ ਨੇ ਭੇਜਿਆਗਾ।
ਬਰਾਬਰ ਆਵਾਜ਼ ਮਾਰ, ਮੈਂ ਕਰਦਾ ਗੱਲ। ਹਾਂ।
ਭਾਜੀ ਇੱਧਰ ਬਾਹਰ ਆ।
ਕੀ ਹੋ ਗਿਆ?
ਕੀ ਹੋਣਾ ਸੀ?
ਨਾ ਕੀ ਗੱਲ, ਤੇਰਾ ਕੀ ਮਤਲਬ ਬਣਦਾ ਗਾ ਮੁੰਡੇ ਨੂੰ ਰੋਕਣ ਦਾ ਬਈ? ਮੇਰੇ ਘਰ ਤਾਂ ਸੋ ਜਾਣਾ ਹੋਊਗਾ ਇੱਥੇ।
ਬਹਿ ਜਾ ਟਿੱਕੇ, ਬਹਿ ਜਾ, ਜਿਆਦੇ ਰੋਬ ਜਾਣਾ ਕਿਸੇ ਤੇ ਹੋਰ ਹੀ ਝਾੜੇ।
ਰੋਜ਼ ਚਾਚਾ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਗੱਲ ਦੱਸੀ ਆ ਨਾ ਮੰਮੀ, ਠੀਕ ਹੈ ਨਾ? ਤੂੰ ਆਪਦੀ ਕੁੜੀ ਕੋਲੇ ਆਈ ਹੈ ਤੇ ਕੁੜੀ ਕੋਲੇ ਰਹਿ, ਠੀਕ ਹੈ ਨਾ? ਅੱਛਾ, ਮੇਰੀ ਗੱਲ, ਉਹ ਮੈਨੂੰ ਬੜਾ ਪੁੱਛ ਕਿੱਧਰ ਗਈ ਹੈਗੀ?
ਇਹ ਨੇ ਤੋਰੀ, ਇਹਨੂੰ ਪੁੱਛ ਲੈ।
ਕਿਉਂ?
ਕਿਉਂ ਤੋਰਾ ਨਾ ਮੇਰੇ ਮੁੰਡੇ ਨਾਲ ਕਰਤੂਤਾ ਕੀ ਕਰਦਾ ਫਿਰਦਾ?
ਮੈਂ-
ਉਹਦਾ ਭਰਾ ਲੈ ਕੇ ਗਿਆ, ਉਹੀ ਨਹੀਂ ਗਈ ਉਹ।
ਕੋਈ ਨਹੀਂ ਗਈ, ਉਹ ਉਹਦਾ ਪ੍ਰਧਾਨ ਲੈ ਗਿਆ ਫਿਰ ਚੰਗਾ ਵਸਾ ਲਿਆ ਜਿੱਥੇ ਮੇਰੇ ਵੱਲ ਤਾਂ ਤਲਾਕ ਆਊਗਾ।
ਹਾਂ।
ਮੈਂ ਤਾਂ ਦੱਸਤੀ ਗੱਲ, ਮੈਂ ਦੱਸਤੀ ਗੱਲ ਇੱਥੇ।
ਪਤਾ ਹੀ ਹੈ ਤੇਰੀਆਂ ਗੱਲਾਂ ਦਾ ਜਿਹੜਾ ਮਨਿੰਦਰ ਨੂੰ ਲੈ ਗਿਆ।
ਮਨਿੰਦਰ ਨੂੰ ਲੈ ਗਿਆ, ਮੈਂ ਮੁੱਕੀ ਮਾਰਦੀ ਮੈਂ ਤਾਂ ਦੱਸਾਂ।
ਮਾਰ ਮਾਰ
ਹੱਥ ਲਾ ਕੇ ਦੇਖ, ਤੇਰਾ ਕੀ ਕੰਮ ਹੈ ਇੱਥੇ ਰਹਿਣ ਦਾ? ਜੇ ਤੂੰ ਲੱਗ ਜਾਣਾ ਇੱਥੋਂ।
ਤੂੰ ਮੈਂ ਕਹਿੰਦਾ ਕਿਤੇ ਹੋਰ ਨਾ ਤਨੇ ਨਹੀਂ ਲਈ, ਤੂੰ ਤਾਂ ਪੰਜ ਮਿੰਟਾਂ ਚ ਮੰਨੇਗਾ।
ਮੈਂ ਤਲਾਕ ਲੈਣੀ ਹੈ, ਮੈਂ ਦੱਸਤੀ ਗੱਲ ਫਿਰ।
ਹਾਂ।
ਹਾਂ।
ਤਲਾਕ ਲਵੇਗਾ।
ਮਾਰਦੀ ਹੈ ਗੱਲਾਂ ਇਹ। ਤੇਰਾ ਕੀ ਮਤਲਬ ਬਣਦਾ
ਕੋਰਟ ਚ ਕਹਿਣਾ, ਕੋਰਟ ਚ ਕਹਿ ਆ ਜਾ ਵੀ ਮੈਂ ਤਲਾਕ ਲੈਣਾ।
ਲਊਂਗਾ, ਲਊਂਗਾ, ਕਰ ਲਈ ਜਿਹੜਾ ਕੁਛ ਕਰਨਾ ਹੋਇਆ ਤੂੰ।
ਆ ਸਾਰੀਆਂ ਨਾ ਜੁੱਲੀਆਂ ਬਕਾ ਦੂੰ,
ਬਕਾ ਦੂੰ ਜੁੱਲੀਆਂ ਮੈਂ। ਤੁਸੀਂ ਜੁੱਲੀਆਂ ਬਕਾਉਣ ਵਾਲੇ ਹੈਗੇ, ਮੈਨੂੰ ਪਤਾ ਹੈਗਾ ਤੇਰਾ।
ਕਿਹੜੇ ਤੂੰ ਕਿਹੜੇ ਗੱਲਾਂ ਤੇ ਫਿਰਦਾ?
ਮਾਰਦੀ ਹੈ ਗੱਲਾਂ। ਜਿਹੜੇ ਰੋਟੀ ਬਣਾਉਣੀ ਸੀ ਤੂੰ ਬਣਾਉਣੀ ਸੀ, ਜਿਹੜੀ ਘਰੇ ਤੇ
ਭਾਈ ਕੀ ਪੁੱਤ ਪਾਈ ਪਈ ਐ ਤੇ ਰੋਟੀ ਦਾ ਹੱਥ ਨਹੀਂ ਲਾਉਣ ਦਿੱਤਾ, ਰੌਲਾ ਪਾ ਕੇ।
ਅੱਛਾ, ਮੈਂ ਨਹੀਂ ਹੱਥ ਲਾਉਣ ਦਿੱਤਾ ਹੈ? ਸ਼ਰਮ ਨਹੀਂ ਆਉਂਦੀ? ਉਹ ਬੰਦੇ ਨੂੰ ਤੂੰ ਘਰੇ ਮਾਰਦਾ।
ਮੰਮੀ, ਮੇਰੀ ਸੁਣ ਲੈ ਗੱਲ, ਮੈਂ ਮੈਂ ਤੇਰੀ ਕਰਦਾ ਇੱਜ਼ਤ, ਠੀਕ ਹੈ ਨਾ? ਮੈਂ ਤੇਰੀ ਇੱਜ਼ਤ ਕਰਦਾ, ਇਸ ਕਰਕੇ ਮੈਂ ਤੈਨੂੰ ਕੁਝ ਬੋਲ ਨਹੀਂ ਰਿਹਾ, ਠੀਕ ਹੈ ਨਾ? ਐ ਨਾ ਹੋਵੇ ਕਿਤੇ ਮੈਂ ਇੱਥੋਂ ਮੇਰੇ ਮੇਰੇ ਮੈਂ ਮੈਂ ਤੈਨੂੰ ਕੋਈ ਹੋਰ ਪੁੱਠਾ ਸਿੱਧਾ ਬੋਲ ਬੈਠਾ।
ਅੱਛਾ, ਆ ਤੂੰ ਇੱਜ਼ਤ ਕਰਦਾ ਹੈ। ਸਭ ਕੁਝ ਤਾਂ ਤੂੰ ਬੋਲ ਪਿਆ ਹੈ।
ਬੋਲ ਪਿਆ।
ਕਿਆ ਕਾਹਦੀ ਇੱਜ਼ਤ ਹੈ? ਮੈਂ ਵੀ ਇੱਜ਼ਤ ਕਰਦੀ ਸੀ ਤੇਰੀ, ਪਰ ਤੂੰ ਇੱਜ਼ਤ ਕਰਾਉਣ ਦੇ ਲੱਛਣ।
ਕਰਕੇ ਕੀ
ਕਰਨਾ ਕੀ ਹੈ? ਤੈਨੂੰ ਕਿੰਨੇ ਵਾਰੀ ਕਿਹਾ ਕੰਮ ਕਰਿਆ ਕਰ ਹੈ।
ਕੰਮ ਵੀ ਤਾਂ ਕਰੀ ਜਾਂਦੇ ਆ ਜੀ।
ਐਕਟਰ ਬੰਦੇ ਆ।
ਐਕਟਰ ਬੰਦੇ ਨਹੀਂ ਬੰਦੇ ਕਿ ਕੰਮ ਕਰਿਆ ਕਰ ਤੂੰ ਬਹੁਤ।
Acting ਕਰਦੇ ਆ।
ਮੈਂ ਤੈਨੂੰ ਕਿੰਨਾ ਟਾਈਮ ਹੋ ਗਿਆ ਤੈਨੂੰ ਇੱਕ ਦਿਨ ਦੇਖਦਾ, ਮੁੜ ਕੇ ਤੂੰ ਕਿੰਨੇ ਹਫ਼ਤੇ ਬਾਅਦ ਵੀ ਰਹਿੰਦਾ ਹੀ ਨਹੀਂਗਾ ਇੱਥੇ।
ਉਹ ਬਈ ਕੰਟਰੈਕਟ ਵਾਲੇ ਕਰੇ ਬੜਾ ਫਿਲਮਾਂ ਨਾਲ ਬਾਉਂਡ ਵਾਲਿਆਂ ਨਾਲ ਆ।
ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਰਹਿੰਦਾ।
ਪਤਾ ਹੀ ਨਹੀਂ ਲੱਗਦਾ ਕਿੱਧਰ ਕਿੱਧਰ ਭੱਜ ਜਾਂਦੇ ਆ।
ਵੱਡੀਆਂ ਫਿਲਮਾਂ 'ਚ ਜਾਣਾ ਨਾ ਤਾਂ ਇੱਥੋਂ ਸ਼ੁਰੂਆਤ ਕਰ।
ਹੂੰ।
ਹੂੰ। ਇਹਦੇ ਲਈ ਟਾਈਮ ਟਾਈਮ ਤਾਂ ਦੇਣਾ ਪੈਣਾ। ਦੇਖ, ਤੂੰ ਕਹੇਂਗਾ ਵੀ ਵੱਡੀਆਂ ਫਿਲਮਾਂ, ਹੁਣ ਵੱਡੀਆਂ ਫਿਲਮਾਂ ਦੇ ਵਿੱਚ ਜਾਵੇਂਗਾ, ਉੱਥੇ ਵੀ ਤਾਂ ਦੂਜੇ ਕੰਮ ਛੱਡ ਕੇ ਹੀ ਜਾਵੇਂਗਾ, ਉਦੋਂ ਵੀ ਤਾਂ ਕੋਈ ਕਰੂਗਾ ਹੀ ਕੰਮ।
ਹਾਂ, ਫਿਰ ਜਦੋਂ ਉੱਥੇ ਜਾ ਕੇ ਕੁਝ ਆਇਆ ਨਾ, ਮੁੜ ਕੇ ਮੁੜ ਕੇ ਤਾਂ ਠਾਂ ਝਾਕੇਗਾ, ਮੁੜ ਕੇ ਅਗਲੇ ਨੇ ਕਹਿਣਾ।
ਕਰਦੇ ਆ। ਮੈਨੂੰ ਐ ਸੀ ਸਕ੍ਰਿਪਟ ਡਾਇਲੋਗ ਹੁੰਦੇ ਜਿਹੜੇ ਸਕ੍ਰਿਪਟ ਹੋਏ ਨਾ, ਕਿ ਜਿਵੇਂ ਆਹ ਜਿਵੇਂ ਆਪਣੇ ਮਾਈਂਡ 'ਚ ਥਾਟ ਜੀ ਬੋਲੀ।
ਨਹੀਂ, ਉਹ ਪ੍ਰੋਪਰ ਸਕ੍ਰਿਪਟ ਬਣੀ ਹੁੰਦੀ ਹੈ, ਉਹ ਸੀਨ ਬਣੇ ਹੁੰਦੇ ਆ, ਕਿੰਨਾ ਅਸੀਂ ਚੱਲਣਾ, ਕਿੱਥੋਂ ਕੀ ਚੀਜ਼ ਚੱਕਣੀ, ਉਹ ਵੀ ਸਾਰਾ ਨੋਟ ਕੀਤਾ ਹੁੰਦਾ, ਸਕਰੀਨ ਪਲੇ ਸਾਰਾ ਕੁਝ।
ਹਾਂ, ਉਹ ਤਾਂ- ਹਾਂ, ਕਿ ਇੱਥੋਂ ਕੈਮਰਾ ਬਾਈਟ।
ਪੇਪਰ ਵਰਕ ਪੂਰਾ ਐਨ ਹੁੰ- ਹੋਇਆ ਹੁੰਦਾ ਹੈ। ਪ੍ਰੀ ਪ੍ਰੋਡਕਸ਼ਨ ਹੀ ਦੋ ਢਾਈ ਮਹੀਨੇ ਚੱਲਦੀ ਹੈ ਪਹਿਲਾਂ ਵੀ, ਹਾਂ ਬਈ ਕੀ ਕਰਨਾ, ਕਿਹੜਾ ਆਰਟਿਸਟ ਹੈ, ਕਿਹੜਾ ਕਰਾਊਡ ਵਾਲੇ ਲੈਣੇ ਆ, ਕਿੱਦਾਂ ਕਿਵੇਂ ਕੀ, ਜੋ ਕੁਝ ਵੀ ਹੁੰਦੀ, ਨਿੱਕੀ ਨਿੱਕੀ ਚੀਜ਼ ਬਰੀਕੀ ਵੀ ਲਿਖੀ ਜਾਂਦੀ ਹੈ, ਫੇਰ ਹੀ ਜਾ ਕੇ ਸਕਰੀਨ ਤੇ ਸੋਹਣੀ ਲੱਗਦੀ ਹੈ।
ਹੁਣ ਗੱਲਾਂ ਸੀਰੀਅਸ ਹੋ ਗਈਆਂ, ਮੈਂ ਆਪਦਾ ਬਲੌਗ ਚੱਕ ਲਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਔਨ ਕਰਤੀ, ਔਨ ਕਰਤੀ, ਔਨ ਕਰਤੀ, ਸਿਨੇਮੈਟਿਕ ਜੀ ਕਰ ਦੋ, ਕਰਤੀ।
ਹੂੰ
ਲੈ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਬਿੱਲਾ ਮਹਾਰਾਜ ਤੇ ਅੱਜ ਆਪਣੇ ਨਾਲ ਗੁਰਭੇਜ ਬਾਈ ਜੀ, ਇਹਨਾਂ ਨੇ ਬਹੁਤ ਵੱਡੀਆਂ ਫਿਲਮਾਂ ਕੀਤੀਆਂ ਤੇ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਤੇ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਬਾਈ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਤੁਹਾਡੇ ਆ ਗਾਰਡ ਬਾਈ ਦੇ ਸੈੱਟ ਤੇ।
ਮਾਈਕ ਉਧਰ ਹੀ ਹੋਊਗਾ।
ਉੱਧਰ ਹੀ ਹੋਣਗੇ ਜੀ ਮਾਈਕ, ਬਲੌਗ 'ਚ ਹੀ ਪਾਵਾਂਗੇ, ਕੋਈ ਨਾ ਚੱਲੀ ਜਾਂਦੇ। ਤੇ ਬਾਈ ਤੋਂ ਆਪਾਂ ਪੁੱਛਦੇ ਸੀਗੇ ਕਿ ਇਸ ਜਿਹੜੀ ਸਕ੍ਰਿਪਟ ਲਿਖੀ ਹੁੰਦੀ ਹੈ ਫਿਲਮ ਦੀ, ਉਹ ਲਾਈਨ ਵਾਈਜ਼, ਜਿਵੇਂ ਆਪਾਂ ਕਈ ਵਾਰ ਵੀਡੀਓ ਬਣਾਉਂਦੇ ਹਾਂ, ਉਹਦਾ ਥਾਟ ਥਾਟ ਬੋਲ ਦਿੰਦੇ ਹੁੰਦੇ ਆ, ਇਹ ਸਕ੍ਰਿਪਟ ਹੁੰਦੀ ਹੈ ਵੀ ਉਹ ਲਾਈਨ ਵਾਈਜ਼ ਚੱਲਦੀ ਹੁੰਦੀ ਹੈ?
ਹਾਂ, ਉਹ ਸਾਰਾ ਉਵੇਂ ਪ੍ਰੋਪਰ ਸੀਨ ਲਿਖੇ ਹੁੰਦੇ ਆ। ਪਹਿਲਾਂ ਉਹਦਾ ਸਟੋਰੀ ਬਣਦੀ ਹੈ, ਸਟੋਰੀ ਤੋਂ ਬਾਅਦ ਉਹਨੂੰ ਫਿਰ ਇੱਕ ਉਹ ਵਨ ਲਾਈਨ ਲਿਖ ਕੇ ਫਿਰ ਉਹਦਾ ਸਕਰੀਨ ਪਲੇ ਹੁੰਦਾ, ਪ੍ਰੋਪਰ ਡਾਇਲੋਗ, ਬਾਅਦ ਦੇ ਵਿੱਚ ਡਾਇਲੋਗ ਰਾਈਟਰ ਅਲੱਗ ਹੁੰਦਾ ਹੈਗਾ, ਉਹ ਡਾਇਲੋਗ ਲਿਖਦਾ ਹੈਗਾ, ਪੂਰਾ ਪ੍ਰੋਪਰ ਲਿਖਿਆ ਜਾਂਦਾ। ਹਾਂ, ਕਦੇ ਐ ਹੁੰਦਾ ਹੈਗਾ ਵੀ ਜਿੱਥੇ ਸਡਨਲੀ ਉੱਥੇ ਐਟ the spot ਕੋਈ ਵਧੀਆ ਗੱਲ ਆ ਗਈ, ਕੋਈ ਇੰਪਰੋਵਾਈਜ਼ ਵਧੀਆ ਕਰ ਲਈ, ਕੋਈ ਵਧੀਆ ਜਿਹੜੇ ਵਧੀਆ ਆਰਟਿਸਟ ਵਧੀਆ ਆਰਟਿਸਟ ਆ, ਲਗਭਗ ਸਾਰੇ ਉਹ ਇੰਪਰੂਵ ਕਰ ਲੈਂਦੇ ਹੈਗੇ ਔਨ ਸਪੌਟ ਵੀ, ਪਰ ਹੰਡਰਡ ਵਨ ਪਰਸੈਂਟ ਤਾਂ ਇਹੀ ਹੁੰਦਾ ਵੀ ਉਹ ਸਾਰਾ ਸਕ੍ਰਿਪਟਡ ਹੁੰਦਾ ਹੈਗਾ, ਲਿਖਿਆ ਪਿਆ ਹੁੰਦਾ ਹੈਗਾ, ਇੱਕ ਇੱਕ ਨਿੱਕੀ ਚੀਜ਼ ਬਰੀਕੀ ਲਿਖੀ ਹੁੰਦੀ ਹੈ।
ਕੁਦਰਤੀ ਹੋ ਜਾਂਦੀ ਹੈ, ਕੁਦਰਤੀ ਹੋ ਜਾਂਦੀ ਹੈ ਸਕ੍ਰਿਪਟਡ
ਪਰ ਐਂ ਵੀ ਜਦੋਂ ਐਟ the spot ਜਦੋਂ ਕੋਈ ਵਧੀਆ ਗੱਲ ਆ ਜਾਂਦੀ ਤਾਂ ਫਿਰ ਉਹਨੂੰ ਐਡ ਔਨ ਕੀਤਾ ਜਾਂਦਾ।
ਰੱਖ ਲੈਂਦੇ। ਜਿਵੇਂ ਕਾਮੇਡੀ ਆ ਜਾਂਦੀ, ਕੋਈ ਸੀਰੀਅਸ ਡਾਇਲੋਗ
ਹਾਂ, ਕੋਈ ਸੀਰੀਅਸ ਵੀ ਹੋ ਜਾਂਦਾ ਹੈਗਾ, ਕਿਸੇ ਵੀ ਤਰ੍ਹਾਂ ਦਾ ਵੀ ਕੋਈ ਇੰਪਰੂਵ ਹੋ ਸਕਦੀ ਹੈ ਕੋਈ ਵਧੀਆ ਤਰੀਕੇ ਨਾਲ। ਅਹ ਮੈਂ ਇੱਕ ਫਿਲਮ ਕਰ ਰਿਹਾ ਸੀਗਾ, ਉਹਦੇ ਵਿੱਚ ਉਹ ਕਹਿੰਦੇ ਵੀ ਕੁੱਟਣਾ ਹੈ, ਮੈਂ ਸਾਧ ਦਾ ਗੈਟਅਪ, ਉਹਨਾਂ ਨੂੰ ਪਤਾ ਨਹੀਂ ਸੀਗਾ, ਉਹ ਜਿਹੜੇ ਕੁੱਟਣ ਵਾਲੇ ਸੀਗੇ ਪੁਲਿਸ ਵਾਲੇ ਬਣੇ ਸੀਗੇ, ਉਹ ਨਵੇਂ ਸੀ ਵਿਚਾਰੇ। ਉਹ ਕਹਿਣ ਕਹਿਣ ਬਾਈ ਅਸੀਂ ਤੈਨੂੰ ਕੁੱਟਣਾ ਐ ਜੇ ਪਾ ਕੇ ਕੁੱਟਣਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਬਈ ਮੈਂ ਪੈਣਾ ਗਾ ਹੁੰਦਾ, ਉੱਪਰ ਤੁਸੀਂ ਇੱਕ ਜਣਾ ਬੈਠੋ, ਡੰਡੇ ਕੁੱਚਾਂ 'ਚ ਫਸਾ ਕੇ ਪੈਰ ਉੱਪਰ ਕਰਾ ਕੇ ਪੈਰਾਂ ਤੇ ਡੰਡੇ ਮਾਰੋ। ਉਹ ਪ੍ਰੋਪਰ ਉਹ ਲੱਗਦਾ ਹੈਗਾ ਇੱਕ ਟਰੀਟਮੈਂਟ ਆ, ਜਿਵੇਂ ਯਾਰ ਵੀ ਪੁਲਿਸ ਦਾ ਥਰਡ ਡਿਗਰੀ ਹੁੰਦੀ ਹੈਗੀ ਹੈ, ਉਹ ਫਿਰ ਕਈ ਵਾਰੀ ਦੱਸਿਆ ਜਾਂਦਾ, ਕੋਈ ਗੱਲ ਆ ਜਾਂਦੀ ਹੈ, ਕਈ ਵਾਰੀ ਕੋਈ ਰੱਖ ਲੈਂਦਾ, ਅਗਲਾ ਕਹਿੰਦਾ ਯਾਰ ਹਾਂ ਆਹ ਗੱਲ ਸੋਹਣੀ ਹੈ, ਉੱਥੇ ਰੱਖੀ ਜਾਂਦੀ ਹੈ। ਜਿੱਥੇ ਕਈ ਵਾਰੀ ਐਂ ਹੁੰਦਾ ਵੀ ਨਹੀਂ ਭਾਜੀ ਵੀ ਇਹ ਤਾਂ ਇੰਨੀ ਲਾਈਨ ਹੀ ਬਣੀ ਆ ਵੀ ਇਦੂੰ ਆਪਾਂ ਅੱਗੇ ਨਹੀਂ ਟੱਪ ਸਕਦੇ, ਉੱਥੇ ਨਹੀਂ ਟੱਪਦੇ ਗੇ, ਉੱਥੇ ਫਿਰ ਉਵੇਂ ਹੀ ਕਰਨਾ ਪੈਂਦਾ।
ਖਰਾਬ ਹੋ ਗਿਆ।
ਤੇ ਜਿੱਥੇ ਐਂ ਹੁੰਦਾ ਵੀ ਖੁੱਲੀ ਬਾਉਂਡਰੀ ਆ ਵੀ ਚਲੋ ਯਾਰ ਛੱਕਾ ਮਾਰੋ, ਚੌਂਕਾ ਮਾਰੇ, ਭਾਵੇਂ ਅੱਠਾਂ ਮਾਰੋ, ਫਿਰ ਉੱਥੇ ਐਂ ਜਿਹਾ ਹੋ ਜਾਂਦਾ ਵੀ ਚੱਲ ਯਾਰ ਜਿੰਨਾ ਕੁ ਆਪਦੇ ਕੋਲੇ ਐਕਸਪੀਰੀਅੰਸ ਆ, ਆਪਾਂ ਐਂ ਤਾਂ ਨਹੀਂ ਕਹਿੰਦੇ ਵੀ ਬਹੁਤੇ ਜ਼ਿਆਦਾ ਵਧੀਆ ਆਰਟਿਸਟ ਹੈ, ਜਿੰਨਾ ਕੁ ਹੁੰਦਾ ਹੈਗਾ ਉਨੀ ਕੁ ਦੱਸ ਦਈਦੀ ਹੈ ਗੱਲ ਵੀ ਆਹ ਕਰ ਲਓ।
ਠੀਕ ਲੱਗਿਆ।
ਚਲੋ ਠੀਕ ਹੈ ਜੀ, ਇਹ ਇੰਟਰਵਿਊ ਤਾਂ ਨਹੀਂ ਗੀ, ਬਹੁਤ ਵਧੀਆ ਐਕਟਰ ਵੀ ਨਹੀਂ ਗੇ ਵੀ ਇੰਟਰਵਿਊ ਦੇਣ ਵਾਲੇ, ਪਰ ਜਿੰਨੀਆਂ ਕੁ ਗੱਲਾਂ ਯਾਦ ਸੀਗੀਆਂ ਜਾਂ ਤੇ ਪਤਾ ਉਹਨੀਆਂ ਕੁ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਬਾਈ ਦੇ ਪੇਜ ਤੇ ਬਿੱਲਾ ਮਹਾਰਾਜ।
ਬਿੱਲਾ ਮਹਾਰਾਜ ਬਹੁਤ ਵਧੀਆ ਐਕਟਿੰਗ ਕਰਦਾ ਬਾਈ।
Thank you.